ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜੁਗਰਾਜ ਸਿੰਘ ਤੇ ਤੁਸੀਂ ਦੇਖ ਰਹੇ ਹੋ Ajit WebTV. ਸੋ ਵੋਟਾਂ ਪੈ ਚੁੱਕੀਆਂ ਨੇ ਤੇ ਕੱਲ ਨੂੰ 4 June ਨੂੰ ਜਿਹੜੀ ਆ ਵੋਟਾਂ ਦੀ ਗਿਣਤੀ ਜਿਹੜੀ ਆ ਉਹ ਕੀਤੀ ਜਾਣੀ ਹੈ। ਸੋ ਇਸ ਦੇ ਨਾਲ ਹੀ ਜੋ ਜੋ EVM ਦੇ ਵਿੱਚ ਉਮੀਦਵਾਰਾਂ ਦੀ ਕਿਸਮਤ ਜਿਹੜੀ ਬੰਦ ਕੀਤੀ ਗਈ ਹੈ ਤੇ ਉਹ ਕੱਲ ਨੂੰ ਸਵੇਰੇ ਖੋਲ ਦਿੱਤੀ ਜਾਣੀ ਹੈ। ਪਤਾ ਲੱਗ ਜਾਣਾ ਕਿ ਕੌਣ ਕਿੰਨੇ ਕੁ ਪਾਣੀ 'ਚ ਆ, ਕੌਣ ਜਿੱਤ ਪ੍ਰਾਪਤ ਕਰਦਾ ਤੇ ਕੌਣ ਸੈਕਿੰਡ, ਤੀਜੇ ਜਾਂ ਚੌਥੇ ਨੰਬਰ ਤੇ ਜਿਹੜਾ ਆ ਕੇ ਸੰਤੁਸ਼ਟ ਹੁੰਦਾ। ਸੋ ਇਸ ਦੇ ਨਾਲ ਹੀ ਜੇ Punjab ਦੇ ਹੌਟ ਸੀਟ ਦੀ ਗੱਲ ਕਰੀਏ ਤਾਂ ਹੌਟ ਸੀਟ ਮੰਨੀ ਜਾਣ ਵਾਲੀ Khadoor Sahib, Khadoor Sahib ਦੇ ਹਲਕਾ ਬਾਬਾ ਬਕਾਲਾ ਦੀ ਜੇ ਗੱਲ ਕੀਤੀ ਜਾਵੇ, ਵਿਧਾਨ ਸਭਾ ਹਲਕਾ ਬਾਬਾ ਬਕਾਲਾ, ਇੱਥੇ ਜਿਹੜੀਆਂ ਵੋਟਿੰਗਾਂ ਹੋਈਆਂ ਨੇ, ਜਿਹੜੀਆਂ Voting ਹੋਈ ਹੈ, ਉਹ EVM ਮਸ਼ੀਨਾਂ ਜਿਹੜੀਆਂ ਨੇ ਉਹ ਸ਼੍ਰੀ ਮਾਤਾ ਗੰਗਾ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਜਿਹੜਾ ਉਹ ਉੱਥੇ ਰੱਖੀਆਂ ਗਈਆਂ ਨੇ ਤੇ ਉੱਥੇ ਦਾ ਪ੍ਰਬੰਧ ਜਿਹੜਾ ਕਿੱਦਾਂ ਕੀਤਾ ਗਿਆ, ਉਹਨਾਂ ਦੇ ਅਫਸਰਸ ਦੇ ਨਾਲ ਜਾਂ ਪ੍ਰਸ਼ਾਸਨ ਦੇ ਨਾਲ ਰਾਬਤਾ ਕਰਕੇ ਗੱਲਬਾਤ ਕੀਤੀ ਗਈ ਤਾਂ ਪਤਾ ਚੱਲਿਆ ਕਿ ਉੱਥੇ ਜਿਹੜਾ ਪ੍ਰਬੰਧ ਹੈ ਜਿਹੜਾ ਬਹੁਤ ਵਧੀਆ ਤੇ ਬੜਾ ਪੁਖਤਾ ਕੀਤਾ ਗਿਆ। ਸੋ ਉੱਥੇ ਮੌਜੂਦ ਅਫਸਰਾਂ ਦੇ ਨਾਲ ਉਹਨਾਂ ਦਾ ਕੀ ਕਹਿਣਾ ਪ੍ਰਬੰਧ ਨੂੰ ਲੈ ਕੇ, ਸੋ ਆਓ ਉਸ ਤੇ ਇੱਕ ਝਾਤ ਮਾਰਦੇ ਹਾਂ।
ਬਾਬਾ ਬਕਾਲਾ ਦੀ ਜਿਹੜੀ ਪਾਰਲੀਮੈਂਟਰੀ ਕੰਸਟੀਚੁਐਂਸੀ ਦੀ ਇਲੈਕਸ਼ਨ ਹੋਣ ਜਾ ਰਹੀ ਹੋਈ ਹੈ, ਉਹਦੇ ਰਿਗਾਰਡਿੰਗ ਕਾਊਂਟਿੰਗ ਸਾਡੀ ਸ਼੍ਰੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਸਕੂਲ ਬਾਬਾ ਬਕਾਲਾ ਵਿਖੇ ਹੀ ਹੋਏਗੀ ਤੇ ਸਿਰਫ ਸਿੰਪਲ ਬਾਬਾ ਬਕਾਲਾ ਦੇ ਇੱਥੇ ਹੋ ਰਹੀ ਹੈ, ਬਾਕੀ ਸਾਰਿਆਂ ਦੀ Khadoor Sahib ਜਾਂ ਜੰਡਿਆਲਾ ਦੀ ਅੰਮ੍ਰਿਤਸਰ ਹੋ ਰਹੀ ਹੈ। ਤੇ ਇੱਥੇ ਮਤਲਬ ਪੂਰਾ ਸੈਂਟਰ ਬਣਾਇਆ ਗਿਆ ਕਾਊਂਟਿੰਗ ਦਾ, ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸਿਕਿਉਰਿਟੀ 3 ਟਾਇਰ ਸਿਕਿਉਰਿਟੀ ਲੱਗੀ ਹੋਈ ਹੈ, CAP ਵੀ ਹੈ, ਸਟੇਟ Police ਵੀ ਹੈ ਤੇ ਆਬਜ਼ਰਵਰ ਸਾਹਿਬ ਵੀ ਸਾਡੇ, ਕਾਊਂਟਿੰਗ ਆਬਜ਼ਰਵਰ ਸਾਹਿਬ ਸਾਡੇ ਇੱਥੇ ਪਹੁੰਚ ਚੁੱਕੇ ਨੇ, ਉਹ ਇਹਨਾਂ ਦਾ ਵਿਊ ਲੈ ਰਹੇ ਨੇ।
ਸਰ, ਕਿੰਨੇ ਵਜੇ ਸਟਾਰਟ ਹੋ ਰਹੀ ਹੈ?
ਸਵੇਰੇ 8 ਵਜੇ ਤੋਂ ਸ਼ੁਰੂ ਹੋਏਗੀ ਜੀ ਕਾਊਂਟਿੰਗ, ਤੋਂ 17 ਰਾਊਂਡਸ ਲੱਗਣੇ ਨੇ, ਉਹ ਜਿੰਨਾ ਅਕੋਰਡਿੰਗਲੀ ਟਾਈਮ ਲੱਗੇਗਾ, ਜਿੰਨਾ ਤੁਸੀਂ ਸਾਨੂੰ ਕੋਆਪਰੇਟ ਕਰੋਗੇ ਅਸੀਂ ਉਨੀ ਜਲਦੀ ਫਿਨਿਸ਼ ਕਰ ਪਾਵਾਂਗੇ।
ਕਿੰਨੇ CU ਨੇ?
ਟੋਟਲ 234 CU ਨੇ ਜੀ, ਕੰਟਰੋਲ ਯੂਨਿਟ 234 ਨੇ।
ਅਪਰੋਕਸ ਕਿੰਨੇ ਵਜੇ ਤੱਕ ਲੱਗਦਾ ਕਿ ਫਿਰ ਫਾਈਨਲ?
1 ਤੋਂ 2 ਦੇ ਵਿੱਚ ਵਿੱਚ ਸਾਡਾ ਫਿਨਿਸ਼ ਹੋ ਜਾਣਾ ਚਾਹੀਦਾ।
ਠੀਕ ਹੈ। ਪ੍ਰਬੰਧਾਂ ਨੂੰ ਲੈ ਕੇ ਕੱਲ੍ਹ ਦੀ ਤਿਆਰੀਆਂ ਮੁਕੰਮਲ ਨੇ?
ਬਿਲਕੁਲ, ਸਾਡੇ ਕੋਲ ਸਾਰੇ ਤਰ੍ਹਾਂ ਦਾ ਪ੍ਰਬੰਧ ਮੁਕੰਮਲ ਹੈ ਜੀ। ਕਾਊਂਟਿੰਗ ਏਜੰਟਸ ਨੂੰ ਵੀ ਚਾਹ ਪਾਣੀ ਦਾ ਇੰਤਜ਼ਾਮ ਵੀ ਉਹਨਾਂ ਦਾ ਕੀਤਾ ਹੈ, ਪ੍ਰੈਸ ਦੀ ਗੈਲਰੀ ਅਲੱਗ ਬਣਾਈ ਹੈ ਅਸੀਂ ਤੇ 14 ਟੇਬਲ ਸਾਡੇ ਲੱਗ ਰਹੇ ਨੇ ਤੇ ਉਹਦੇ ਅਕੋਰਡਿੰਗਲੀ 17 ਰਾਊਂਡ ਲੱਗਣਗੇ, ਉਹ ਸਾਰੀ ਮੈਨੇਜਮੈਂਟ ਸਾਡੀ ਪੂਰੀ ਹੋ ਚੁੱਕੀ ਹੈ।
ਸੋ ਇਸ ਤਰ੍ਹਾਂ ਹੀ ਹਲਕਾ ਸ਼੍ਰੀ Khadoor Sahib ਦੇ ਵਿੱਚ ਪੈਂਦੇ 4 ਵਿਧਾਨ ਸਭਾ ਹਲਕੇ Khadoor Sahib, Tarn Taran, Patti ਅਤੇ Khem Karan, ਇਹਨਾਂ ਚੌਂ ਵਿਧਾਨ ਸਭਾ ਹਲਕਿਆਂ ਦੀ ਜਿਹੜੀਆਂ ਵੋਟਾਂ ਪਈਆਂ ਨੇ, ਵੋਟਾਂ ਜਿਹੜੀਆਂ EVM ਮਸ਼ੀਨਾਂ ਨੇ ਉਹ ਮਾਤਾ ਗੰਗਾ ਇੰਟਰਨੈਸ਼ਨਲ ਕਾਲਜ Tarn Taran ਦੇ ਵਿੱਚ ਜਿਹੜਾ ਉਹ ਰੱਖੀਆਂ ਗਈਆਂ ਨੇ, ਉੱਥੇ ਉਹਨਾਂ ਦੀ ਗਿਣਤੀ ਹੋਣੀ ਹੈ ਤੇ ਸਾਰਾ ਜਿਹੜਾ ਪ੍ਰਬੰਧ ਅੰਡਰ CCTV ਦੇ ਕੀਤਾ ਗਿਆ ਤੇ Police ਪ੍ਰਸ਼ਾਸਨ ਦੇ ਨਾਲ ਰਾਬਤਾ ਕਰਕੇ ਪਤਾ ਕੀਤਾ ਗਿਆ ਕਿ ਉੱਥੋਂ ਦਾ ਜਿਹੜਾ ਪ੍ਰਬੰਧ ਕਿੱਦਾਂ ਦਾ ਉਹ ਦਿਖਾਇਆ ਗਿਆ Police ਵੱਲੋਂ ਕਿ ਕਿਸ ਤਰ੍ਹਾਂ Police ਵੱਲੋਂ ਜਿਹੜਾ ਪੂਰੀ ਮੁਸਤੈਦੀ ਦੇ ਨਾਲ ਜਿਹੜਾ ਉਹ ਸਾਰਾ ਸਿਸਟਮ ਉੱਥੇ ਚਲਾਇਆ ਜਾ ਰਿਹਾ। ਸੋ ਉਹਨਾਂ ਦੇ ਨਾਲ Police ਪ੍ਰਸ਼ਾਸਨ ਦੇ ਨਾਲ ਰਾਬਤਾ ਕਰਕੇ ਜਦੋਂ ਪਤਾ ਕੀਤਾ ਤਾਂ ਉਹਨਾਂ ਦੇ ਨਾਲ ਜੋ ਗੱਲਬਾਤ ਆਈ ਆ ਉਸ ਤੇ ਇੱਕ ਝਾਤ ਮਾਰਦੇ ਆ।
ਤੁਹਾਡੇ ਆਉਣ ਤੋਂ ਥੋੜਾ ਦੇਰ ਪਹਿਲਾਂ ਜੀ ਮਾਨਯੋਗ ਐਸਐਸਪੀ ਸਾਹਿਬ, ਡੀਸੀ ਸਾਹਿਬ ਤੇ ਰਿਜ਼ਰਵਰ ਸਾਹਿਬ ਵੱਲੋਂ ਪ੍ਰੋਪਰ ਸਾਰੇ ਦੇ ਸਾਰੇ ਚੈਕਿੰਗ ਕਰਕੇ ਤੇ ਬਰੀਫ ਕੀਤਾ ਗਿਆ ਫੋਰਸ ਨੂੰ ਕੱਲ ਦੀ ਡਿਊਟੀ ਦੇ ਸੰਬੰਧ ਵਿੱਚ। ਨੀਅਰ ਅਬਾਊਟ 250, 300, 400 ਬੰਦਾ ਕੱਲ ਸਾਡਾ ਫੋਰਸ ਦਾ ਲੱਗ ਜੂਗਾ। ਮੇਨ ਸਾਡੇ ਕੋਲ ਦੋ ਗੇਟ ਨੇ ਜੀ ਜਿੱਥੋਂ ਐਂਟਰੀ ਆ, ਤੇ ਈਵੀਐਮ ਤੁਹਾਨੂੰ ਪਤਾ ਹੀ ਆ ਸਟਰੋਂਗ ਰੂਮਾਂ ਦੇ ਵਿੱਚ ਪਈਆਂ, ਉਹ CCTV ਕੈਮਰੇ ਨਾਲ ਕਵਰਡ ਨੇ ਸਾਰੀਆਂ, ਜੇ ਕਿਸੇ ਨੇ ਦੇਖਣੀਆਂ ਵੀ ਹੋਣ ਜੀ। Police ਵੱਲੋਂ ਐਸਐਸਪੀ ਸਾਹਿਬ ਦੀ ਗਾਈਡਲਾਈਨ ਦੇ ਮੁਤਾਬਕ ਪੁਖਤਾ ਪ੍ਰਬੰਧ ਕੀਤੇ ਗਏ ਆ ਜੀ।
ਸਰ, ਕਿਸੇ ਵੀ ਤਰ੍ਹਾਂ ਦੀ ਵਿਨਿੰਗ ਤੋਂ ਬਾਅਦ, ਰਿਜ਼ਲਟ ਆਉਣ ਤੋਂ, ਨਤੀਜੇ ਆਉਣ ਤੋਂ ਬਾਅਦ ਕੋਈ ਹੁੱਲੜਬਾਜ਼ੀ ਜਾਂ ਐਵੇਂ ਦੇ ਸਥਿਤੀ ਨੂੰ ਕੰਟਰੋਲ ਕਰਨ ਲਈ ਕਿਵੇਂ ਦੇ ਪ੍ਰਬੰਧ ਆ?
ਬਿਲਕੁਲ ਜੀ, ਅਸੀਂ ਆਪਣੀਆਂ ਰਿਜ਼ਰਵ ਫੋਰਸ ਲਾਈ ਹੋਈ ਆ, ਹੋਰ ਵੀ ਟੀਮਾਂ ਬਣਾਈਆਂ ਹੋਈਆਂ ਐਂਟੀ ਐਜੀਟੇਸ਼ਨ ਦੇ ਲਈ। ਵੈਸੇ ਵੀ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਕਿਸੇ ਤਰ੍ਹਾਂ ਦਾ ਵੀ ਕੋਈ ਹੰਗਾਮਾ ਜਾਂ ਇਹੋ ਜਿਹੀ ਚੀਜ਼ ਬਰਦਾਸ਼ਤ ਨਹੀਂ ਕੱਲ੍ਹ ਨੂੰ ਕੀਤੀ ਜਾਊਗੀ, ਵੀ ਜੋ ਰਿਜ਼ਲਟ ਆਏਗਾ ਉਹ ਮੰਨਣਾ ਹੋਵੇਗਾ ਸਾਰਿਆਂ ਨੂੰ।
ਸੋ ਤੁਸੀਂ ਦੇਖਿਆ ਕਿਸ ਤਰ੍ਹਾਂ Police ਪ੍ਰਸ਼ਾਸਨ ਵੱਲੋਂ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਔਰ Police ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਕੱਲ ਨੂੰ ਜੋ ਚੋਣਾਂ ਹੋਈਆਂ ਨੇ ਉਹਨਾਂ ਦੀ Voting ਜਿਹੜੀ ਕੱਲ ਨੂੰ ਗਿਣਤੀ ਹੋਏਗੀ, ਉਹਦੇ ਵਿੱਚ ਜਿਹੜਾ ਪੂਰੇ ਜਿਹੜੇ ਪ੍ਰਬੰਧ ਆ ਪੂਰੇ ਤਸੱਲੀ ਬਖਸ਼ ਕੀਤੇ ਗਏ ਨੇ ਔਰ ਕੱਲ ਨੂੰ ਹੋਰ ਜਿਹੜੀਆਂ ਟੀਮਾਂ Police ਵੱਲੋਂ ਜਿਹੜੀਆਂ ਮੰਗਾਈਆਂ ਜਾਣਗੀਆਂ ਤਾਂ ਕਿ ਵੋਟਾਂ ਦੀ ਗਿਣਤੀ ਵੇਲੇ ਕਿਸੇ ਵੀ ਸ਼ਰਾਰਤੀ ਅਨਸਰ ਵੱਲੋਂ ਕੋਈ ਹੁੱਲੜਬਾਜ਼ੀ ਨਾ ਕੀਤੀ ਜਾਵੇ। ਤੇ ਪ੍ਰਸ਼ਾਸਨ ਨੇ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਜੋ ਵੀ ਬੰਦਾ ਹੁੱਲੜਬਾਜ਼ੀ ਕਰੇਗਾ ਉਹਦੇ ਉੱਤੇ ਜਿਹੜੀ ਕਾਰਵਾਈ ਕੀਤੀ ਜਾਏਗੀ। ਸੋ ਇਸ ਦੇ ਨਾਲ ਹੀ ਪੱਤਰਕਾਰ ਭਾਈਚਾਰੇ ਨੂੰ ਵੀ ਉੱਥੇ ਜਿਹੜਾ ਇਨਵਾਈਟ ਕੀਤਾ ਗਿਆ ਤੇ ਲੇਕਿਨ ਜਿੱਥੇ ਗਿਣਤੀ ਕੀਤੀ ਜਾਣੀ ਆ ਉਸ ਤੋਂ ਕੁਝ ਹਟਵੀਂ ਜਗ੍ਹਾ ਤੇ ਜਿਹੜਾ ਵਾ ਪ੍ਰੈਸ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਕਿ ਉੱਥੋਂ ਹੀ ਜਿਹੜੀ ਕਵਰੇਜ ਕੀਤੀ ਜਾਏਗੀ, ਜਿੱਥੇ EVM ਮਸ਼ੀਨਾਂ ਪਈਆਂ ਨੇ ਉੱਥੇ ਉਹਨਾਂ ਨੂੰ ਨਹੀਂ ਜਾਣ ਦਿੱਤਾ ਜਾਊਗਾ। ਸੋ ਇਸ ਦੇ ਨਾਲ ਹੀ ਜੇ ਗੱਲ ਕਰੀਏ ਆਪਾਂ Khadoor Sahib ਹਲਕਾ ਸੀਟ ਦੀ, ਤਾਂ Khadoor Sahib ਹਲਕਾ ਜਿਹੜੀ ਸੀਟ ਹੈ ਇਹ ਜਲੰਧਰ, ਇਹ ਮਾਲਵਾ, ਦੁਆਬਾ ਤੇ ਮਾਝਾ, ਇਹ ਤਿੰਨਾਂ ਦੀ ਜਿਹੜੀ ਆ ਸਾਂਝੀ ਸੀਟ ਮੰਨੀ ਜਾਂਦੀ ਹੈ, ਕਿਉਂਕਿ ਮਾਝਾ ਅਤੇ ਦੁਆਬਾ ਕਪੂਰਥਲਾ, ਸੁਲਤਾਨਪੁਰ ਅਤੇ ਜੇ ਮਾਲਵੇ ਦੀ ਗੱਲ ਕਰੀਏ ਤਾਂ ਜੀਰਾ ਹਲਕਾ ਜਿਹੜਾ ਮਾਲਵੇ ਦੇ ਵਿੱਚ ਪੈਂਦਾ। ਤਾਂ ਇਹ ਜਿਹੜਾ ਤਿੰਨਾਂ ਹਲਕਿਆਂ ਦਾ ਮਾਝਾ, ਮਾਲਵਾ, ਦੁਆਬਾ, ਇਹ ਤਿੰਨਾਂ ਦੀ ਸਾਂਝੀ ਸੀਟ ਮੰਨੀ ਜਾਂਦੀ ਹੈ। ਜੇਕਰ ਚੋਣ ਸਰਵੇਖਣ ਦੀ ਗੱਲ ਕਰੀਏ ਤਾਂ ਚੋਣ ਸਰਵੇਖਣ ਦੇ ਨਤੀਜੇ ਤੁਸੀਂ ਕੱਲ੍ਹ ਦੇਖ ਚੁੱਕੇ ਹੋ। ਚੋਣ ਸਰਵੇਖਣ ਦੇ ਵਿੱਚ ਇਸ ਸੀਟ ਤੋਂ ਖੜੇ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਸੀਟ ਕੱਢਦੇ ਨਜ਼ਰ ਆ ਰਹੇ ਨੇ ਔਰ ਦੂਜੇ ਨੰਬਰ ਤੇ ਜੇ ਗੱਲ ਕਰੀਏ ਤਾਂ ਕੁਲਬੀਰ ਸਿੰਘ ਜੀਰਾ ਜੋ Congress ਦੇ ਵਿਧਾਇਕ ਨੇ, Congress ਦੇ ਵੱਲੋਂ ਜੋ ਉਮੀਦਵਾਰ ਖੜੇ ਹੋਏ ਸੀ ਉਹ 2 ਨੰਬਰ ਦੇ ਉੱਪਰ ਚੰਗਾ ਵੋਟ ਬੈਂਕ ਬਣਾ ਕੇ ਨਜ਼ਰ ਆ ਰਹੇ ਨੇ। ਸੋ ਜੇ ਗੱਲ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਦੀ, ਭਾਈ ਅੰਮ੍ਰਿਤਪਾਲ ਸਿੰਘ ਮਾਝੇ ਦੇ ਵਿੱਚੋਂ ਕਿਤੇ ਨਾ ਕਿਤੇ ਲੀਡ ਲੈਂਦੇ ਹੋਏ ਨਜ਼ਰ ਆਏ ਨੇ। ਲੇਕਿਨ ਜੇ ਗੱਲ ਕਰੀਏ ਆਪਾਂ ਦੁਆਬੇ ਜਾਂ ਮਾਲਵੇ ਦੀ ਗੱਲ ਕਰੀਏ ਤਾਂ ਦੁਆਬੇ ਦੇ ਵਿੱਚ ਰਾਣਾ ਗੁਰਜੀਤ ਸਿੰਘ ਅਤੇ ਉਹਨਾਂ ਦੇ ਪੁੱਤਰ ਰਾਣਾ ਇੰਦਰ ਪ੍ਰਤਾਪ ਸਿੰਘ ਜੋ ਸੁਲਤਾਨਪੁਰ ਲੋਧੀ ਤੋਂ ਆਜ਼ਾਦ ਵਿਧਾਇਕ ਸੀ ਵਿਧਾਨ ਸਭਾ ਚੋਣਾਂ ਦੇ ਵਿੱਚ, ਸੋ ਉਹਨਾਂ ਦਾ ਉੱਥੇ ਚੰਗਾ ਹੋਲਡ ਹੈ। ਔਰ ਜੇ ਗੱਲ ਕਰੀਏ ਆਪਾਂ ਮਾਲਵੇ ਦੀ ਤਾਂ ਜੀਰਾ, ਕੁਲਬੀਰ ਸਿੰਘ ਜੀਰਾ ਦਾ ਮਾਲਵੇ ਦਾ ਚੰਗਾ ਹੋਲਡ ਹੈ। ਸੋ ਇਹਨਾਂ ਦੋਨਾਂ ਥਾਵਾਂ ਤੋਂ ਕਿਤੇ ਨਾ ਕਿਤੇ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਆ ਥੋੜੀ ਘੱਟ Voting ਦੇ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੈ। ਸੋ ਇਸ ਦੇ ਨਾਲ ਹੀ ਦੇਖਾਂਗੇ ਕਿ ਕੌਣ ਇਸ ਹਲਕੇ ਤੋਂ ਸੀਟ ਕੱਢਦਾ ਹੈ, ਕੌਣ ਇਸ ਹਲਕੇ ਤੋਂ ਜਿੱਤ ਪ੍ਰਾਪਤ ਕਰਦਾ ਹੈ, ਕੌਣ ਦੂਜੇ, ਤੀਜੇ, ਚੌਥੇ ਨੰਬਰ ਤੇ ਰਹਿੰਦਾ। ਸੋ ਇਹ ਤਾਂ ਕੱਲ ਨੂੰ ਪਤਾ ਚੱਲੇਗਾ। ਸੋ ਇਸ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਤੁਸੀਂ ਜੁੜੇ ਰਹੋ Ajit WebTV ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ।